ਧੀ ਧੀ ਕੁੜੀ ਸੀ ਮੇਰੀ ਜਿਹਦੇ ਗੋਲੀ ਮਾਰ ਕੇ ਗਿਆ।
ਅੱਛਾ। ਕੀ ਨਾਂ ਕੁੜੀ ਦਾ?
ਕੁੜੀ ਦਾ ਨਾਮ ਮਨਪ੍ਰੀਤ।
ਗੋਲੀ ਕਿਹਨੇ ਮਾਰੀ ਆ?
ਉਹਦੇ ਪ੍ਰਾਹੁਣੇ ਨੇ, ਗੁਰਵਿੰਦਰ ਨੇ। ਵੀ ਕੱਪੜੇ ਸੀਂਦੀ ਸੀ, ਕੱਪੜੇ ਸੀ ਕੇ ਆਪਣੇ ਨਿਆਣੇ ਪਾਲਦੀ ਸੀਗੀ। ਕੁੜੀ ਨੇ ਤਾਂ ਸਾਨੂੰ ਕਦੇ ਸਾਡੇ ਕੋਲ ਕੁਛ ਮੰਗਿਆ ਵੀ ਨਹੀਂ ਸੀ। ਕਹਿੰਦੀ ਮੈਂ ਮਿਹਨਤ, ਮੈਂ ਕਹਿੰਦੀ ਆਪਣੇ ਨਿਆਣਿਆਂ ਜੋਗੀ ਹੈਗੀ, ਵੇਖੋ ਹੁਨਰ ਆਇਆ
ਇੱਥੇ ਬੈਠੀ ਕੱਪੜੇ ਸੀਂਦੀ ਸੀ ਤੇ ਇਹ ਆਇਆ ਮੋਟਰਸਾਈਕਲ
ਹਾਂ।
ਨਹੀਂ ਹੈਗਾ ਬਈ ਤੂੰ ਬਈ ਬਈ ਤੂੰ ਇੱਥੇ ਬੈਠੀ, ਮੇਰਾ ਕਹਿੰਦਾ ਜੀਅ ਨਹੀਂ ਲੱਗਦਾ, ਮੈਂ ਰਾਤ ਨੂੰ ਬਹੁਤ ਔਖਾ ਆ, ਮੈਂ ਇੱਦਾਂ ਆ। ਇਹ ਕਹਿੰਦੀ ਵੀ ਇਹ ਤੂੰ ਪਹਿਲਾਂ ਸੋਚਣਾ ਸੀ, ਮੈਂ ਵੀ ਕਹਿੰਦੀ ਔਖੀ ਹੋ ਕੇ ਕਹਿੰਦੀ ਆਈ ਆ, ਵੀ ਦੁਖੀ ਹੋ ਕੇ ਤੂੰ ਇੰਨਾ ਦੁਖੀ ਕੀਤਾ ਮੈਨੂੰ, ਮੈਂ ਤੈਨੂੰ ਤੂੰ ਕਹਿੰਦਾ ਪਹਿਲਾਂ ਇਹ ਗੱਲ ਸੋਚਦਾ।
ਤੇ ਉਹਨੂੰ ਸਮਝਾਉਣ ਲੱਗ ਪਿਆ ਵੀ ਚੱਲ ਚੱਲੀਏ।
ਹੂੰ।
ਉਹਨੇ ਨਸ਼ੇ ਪੱਤੇ ਕਹਿੰਦਾ ਮੈਂ ਜਾਣਾ ਨਹੀਂ, ਬਹਿਸ ਕਰਾ ਵਿੱਚ ਬੱਚੇ ਬਾਹਰ ਕੱਢ ਤੇ, ਕੁੜੀ ਸੀ ਉਹਨਾਂ ਦੀ ਸੀ, ਬਾਹਰ ਕੱਢ ਕੇ ਉਹਨੇ ਗੋਲੀਆਂ ਮਾਰੀਆਂ ਉੱਥੇ ਭੱਜ ਗਿਆ।
ਅੱਛਾ। ਹਾਂ ਹਾਂ। ਹੂੰ।
ਬਾਹਰ ਜਾ ਕੇ ਆਪਣੇ ਗੋਲੀ ਮਾਰ।
ਇੱਥੇ ਕਿੰਨੇ ਮਿਲੇ ਆ ਆਪਾਂ ਨੂੰ ਸ਼ਾਪ ਕਿੰਨੇ ਮਿਲੇ?
ਪਾਣੀ ਪਿਲਾਓ ਲਿਆ ਕੇ ਮਾਤਾ ਨੂੰ।
ਆਇਆ ਬਾਰਾਂ ਸਾਲ ਕਹਿੰਦਾ ਕੱਟੇ, ਬਾਰਾਂ ਤੇਰਾਂ ਸਾਲ, ਕਹਿੰਦਾ ਹੁਣ ਚੰਗਾ ਨਹੀਂ ਲੱਗਦਾ, ਲੋਕੀ ਗੱਲਾਂ ਬਹੁਤ ਕਰਦੇ ਆ ਇੱਦਾਂ। ਇਹ ਕਹਿੰਦੀ ਇਹ ਤੂੰ ਪਹਿਲਾਂ ਸੋਚਣਾ ਸੀ। ਮੈਂ ਕਹਿੰਦੀ ਕਿੰਨਾ ਕੁ, ਕਹਿੰਦਾ ਬਾਰਾਂ ਸਾਲ ਕੱਟੇ, ਕਹਿੰਦੀ ਮੈਨੂੰ ਨਹੀਂ ਪਤਾ ਜਿੱਦਾਂ ਮੈਂ ਲਹੂ ਦੇ ਘੁੱਟ ਭਰ ਭਰ ਕੇ ਬਾਰਾਂ ਸਾਲ ਕੱਟੇ।
ਲੇਟ ਗਿਆ ਸੀ ਇੱਕ ਇਹਦੇ 'ਚ ਵਿੱਚ ਹੀ ਸੀਗਾ ਚੈਂਬਰ ਦੇ ਵਿੱਚ
ਇੱਕ ਇਹਦੇ ਵਿੱਚੋਂ ਜਦੋਂ ਅਨਲੋਡ ਕੀਤਾ।
ਚਲੋ ਮੈਨੂੰ ਹੁਣ ਮੌਕਾ ਦਿਖਾ ਦਿਓ, ਆਓ ਚਲੋ ਤੁਸੀਂ।
ਜਦ ਅਨਲੋਡ ਕੀਤਾ।
ਵੀ ਤੂੰ ਮੈਨੂੰ ਕਿੰਨਾ ਦੁਖੀ ਕੀਤਾ, ਚੀਜ਼ ਕੋਈ ਨਾ ਕਹਿੰਦੀ ਤੂੰ ਛੱਡੀ। ਦੁਖੀ ਹੋ ਕੇ ਫਿਰ ਇੱਥੋਂ ਆਈ, ਇੱਥੇ ਆਈ ਦੁਖੀ ਹੋ ਕੇ। ਜਦੋਂ ਫਿਰ ਆਈ ਤਾਂ ਬਾਅਦ ਵਿੱਚ ਤੇ ਘਰਦਿਆਂ ਨੇ ਵੀ ਨਹੀਂ ਸਾਥ ਦਿੱਤਾ। ਨਹੀਂ ਤਾਂ ਜੇ ਆਪਣਾ ਨਿਆਣਾ ਗਲਤ ਹੁੰਦਾ ਤਾਂ ਮਾਪਾ ਕਹਿੰਦਾ ਹੁੰਦਾ ਪੁੱਤ ਅਸੀਂ ਜੋ ਹੈਗੇ ਤੂੰ ਕਾਹਨੂੰ ਜਾਣਾ ਆ।
ਇੱਧਰ ਸੀ ਉਹ ਹੁਣ ਇਹਦੇ ਪਿੱਛੋਂ ਪਿਛੋਕੜ ਤੋਂ ਫਿਲੌਰ ਤੋਂ ਪਤਾ ਕਰਦੇ ਆ। ਨਸ਼ੇੜੀ ਸੀ, ਮਤਲਬ ਘਰ ਦੇ ਵੀ ਕਹਿੰਦੇ ਵੀ ਨਸ਼ੇੜੀ ਸੀ।
ਇਹ ਕਹਿੰਦੀ ਕੀ ਗਿਆ ਜਿਹੜੀ ਮੇਨ ਸੋਨਾ ਕਹਿੰਦੀ ਇਹਨੇ ਨਹੀਂ ਛੱਡਿਆ, ਚੀਜ਼ ਕੋਈ ਇਹਨੇ ਨਹੀਂ ਕਹਿੰਦੀ ਛੱਡੀ। ਤੇ ਰਹਿ ਹੁਣ ਕੀ ਗਿਆ, ਲਿਜਾਣ ਵਾਲੀ ਕਿਹੜੀ ਚੀਜ਼ ਹੈ? ਫਰਨੀਚਰ ਨੂੰ ਕੀ ਕਰਨਾ ਕਹਿੰਦੀ ਫ- ਪੁਰਾਣਾ ਫਰਨੀਚਰ ਅਸੀਂ ਲਿਜਾਣ ਨੂੰ। ਕਹਿੰਦੀ ਮਰਿਆ ਆ ਅੱਗੇ ਆ, ਕਹਿੰਦੀ ਜੇ ਤੂੰ ਕੁਛ ਸਮਾਨ ਇਹ ਤੋਂ ਚੱਕ ਕੇ ਲੈ ਗਏ, ਐਵੇਂ ਕੁਛ ਖਾ ਕੇ ਮਰ ਗਿਆ ਤਾਂ ਬਰਿਆਈ ਸਿਰੇ ਆ ਜਾਣੀ। ਕਹਿੰਦੀ ਜਿੱਥੇ ਹੋਰ ਨਿਆਣੇ ਪਾਲਾਂਗੇ ਤੇਰਾ ਸਾਰਾ ਕੁਛ ਕਹਿੰਦੀ ਬਣ ਜਾਣਾ ਆ। ਤੇ ਭਾਬੀ ਨੇ ਕਿਹਾ, ਕਹਿੰਦੀ ਦੇਖ ਗੁਰਵਿੰਦਰ ਨਿਆਣੇ ਚੱਲ ਜਾਣੇ ਆ, ਤੂੰ ਕਹਿੰਦੀ ਨਿਆਣਿਆਂ ਦੇ ਮਗਰ ਨਹੀਂ ਜਾਣਾ, ਮੁੰਡਾ ਕਹਿੰਦਾ ਇੱਥੇ ਹੈ ਨਹੀਂਗਾ, ਵੀ ਮੁੰਡਾ ਇੱਥੇ ਹੈ ਨੀ, ਤੂੰ ਨਹੀਂ ਕਹਿੰਦੀ ਮਗਰ ਜਾਣਾ ਹੈਗਾ।
ਮਾਤਾ, ਕੀ ਨਾਂ ਤੁਹਾਡਾ?
ਮੇਰਾ ਨਾਂ ਪ੍ਰਦੀਪ ਕੌਰ।
ਅਹ ਕੀ ਤੁਹਾਡੇ ਕੀ ਲੱਗਦੇ ਆ ਇਹ?
ਮੇਰੀ ਧੀ ਧੀ ਕੁੜੀ ਸੀ ਮੇਰੀ ਜਿਹਦੇ ਗੋਲੀ ਮਾਰ ਕੇ ਗਿਆ।
ਅੱਛਾ। ਕੀ ਨਾਂ ਕੁੜੀ ਦਾ?
ਕੁੜੀ ਦਾ ਨਾਮ ਮਨਪ੍ਰੀਤ।
ਗੋਲੀ ਕਿਹਨੇ ਮਾਰੀ ਆ?
ਉਹਦੇ ਪ੍ਰਾਹੁਣੇ ਨੇ, ਗੁਰਵਿੰਦਰ ਨੇ।
ਗੁਰਵਿੰਦਰ ਕਿੱਥੇ ਦਾ ਆ?
ਰਾਜਪੁਰੇ ਦਾ।
ਅਹ ਇਹ ਕਿੱਥੇ ਕੁ ਪੈਂਦਾ?
ਰਾਜਪੁਰਾ ਗਰਾ ਇੱਥੇ ਸਮਰਾੜੀ ਦੇ ਨਾਲ ਹੀ ਆ, ਸਮਰਾੜੀ ਤਾਂ ਆਹ ਧੁਲੇਤੇ ਦੇ ਨਾਲ ਹੀ।
ਕਿੰਨੀ ਕੁ ਦੇਰ ਹੋ ਗਈ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ ਬਾਰਾਂ ਤੇਰਾਂ ਬਾਰਾਂ ਚ ਹੋਇਆ ਸੀ ਵਿਆਹ।
ਬਾਰਾਂ ਦੇ ਵਿੱਚ ਹੋਇਆ ਸੀ ਤੇ ਤੇਰਾਂ ਕੁ ਸਾਲ ਹੋ ਗਏ।
ਸੰਨ ਬਾਰਾਂ ਚ, ਫਰ ਫਰਵਰੀ ਬਾਰਾਂ।
ਕਿੰਨੇ ਬੱਚੇ ਆ ਉਹਦੇ?
ਦੋ ਬੱਚੇ ਆ, ਕੁੜੀ ਗਿਆਰਾਂ ਗਿਆਰ੍ਹਵੇਂ ਸਾਲ ਵਿੱਚ ਆ, ਮੁੰਡੇ ਨੂੰ ਦਸਵਾਂ ਸਾਲ ਹੋਣ ਲੱਗਾ।
ਕੀ ਹੁਣ ਕੁੜੀ ਤੁਹਾਡੀ ਜਿਹੜੀ ਆ ਕੀ ਕੰਮ ਕਰਦੀ ਸੀ ਘਰ ਹੁਣ?
ਕੁੜੀ ਕੱਪੜੇ ਸੀਂਦੀ ਸੀ, ਕੱਪੜੇ ਸੀ ਕੇ ਆਪਣੇ ਨਿਆਣੇ ਪਾਲਦੀ ਸੀਗੀ। ਕੁੜੀ ਨੇ ਤਾਂ ਸਾਨੂੰ ਕਦੇ ਸਾਡੇ ਕੋਲ ਕੁਛ ਮੰਗਿਆ ਵੀ ਨਹੀਂ ਸੀ। ਕਹਿੰਦੀ ਮੈਂ ਮਿਹਨਤ, ਮੈਂ ਕਹਿੰਦੀ ਆਪਣੇ ਨਿਆਣਿਆਂ ਜੋਗੀ ਹੈਗੀ, ਵੇਖੋ ਹੁਨਰ ਆਇਆ।
ਤੁਸੀਂ ਇੱਥੇ ਘਰੇ ਹੀ ਸੀਗੇ?
ਇੱਕ ਉਹ ਮੋਹਰਲੀ ਬੈਠਕ ਦੇ ਵਿੱਚ ਮਸ਼ੀਨਾਂ ਫੇਰ ਚਾਚਾ ਇਹਦਾ ਆਇਆ, ਉਹਨੇ ਮਸ਼ੀਨ ਲੈ ਕੇ ਦੇ।
ਨਹੀਂ, ਤੁ- ਤੁਸੀਂ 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 ਘਰ ਸੀਗੇ?
ਅਸੀਂ ਘਰੇ ਹੀ ਸੀਗੇ, ਅਸੀਂ ਇੱਥੇ ਸੀ ਤਾਂ ਫੇਰ ਮੈਂ ਕੋਲ ਚਲੇ ਗਈ ਉੱਥੇ।
ਹਾਂਜੀ।
ਜਦੋਂ ਫੇਰ ਪ੍ਰਾਹੁਣਾ ਇਹ ਆਇਆ ਤਾਂ ਮੈਨੂੰ ਕੁ- ਰਮਨ ਕਹਿੰਦੀ, ਨੌ ਮੇਰੀ ਕਹਿੰਦੀ, ਮੰਮੀ ਕਹਿੰਦੀ ਕਹਿੰਦੀ ਗੁਰਵਿੰਦਰ ਆਇਆ ਆ, ਤਾਂ ਕਹਿੰਦੀ ਤੂੰ ਜਾ ਕੇ ਦੇਖ ਉੱਧਰ। ਜਦੋਂ ਮੈਂ ਮਗਰ ਗਈ ਤਾਂ ਖੜਾ ਸੀ। ਕਹਿੰਦਾ ਮਨਪ੍ਰੀਤ ਕਹਿ- ਕਹਿੰਦਾ ਏਦਾਂ ਮੈਨੂੰ ਚੰਗਾ ਨਹੀਂ ਹੈਗਾ ਬਈ ਤੂੰ ਬਈ ਬਈ ਤੂੰ ਇੱਥੇ ਬੈਠੀ, ਮੇਰਾ ਕਹਿੰਦਾ ਜੀਅ ਨਹੀਂ ਲੱਗਦਾ, ਮੈਂ ਰਾਤ ਨੂੰ ਬਹੁਤ ਔਖਾ ਆ, ਮੈਂ ਏਦਾਂ ਆ। ਇਹ ਕਹਿੰਦੀ ਵੀ ਇਹ ਤੂੰ ਪਹਿਲਾਂ ਸੋਚਣਾ ਸੀ, ਮੈਂ ਵੀ ਕਹਿੰਦੀ ਔਖੀ ਹੋ ਕੇ ਕਹਿੰਦੀ ਆਈ ਆ, ਵੀ ਦੁਖੀ ਹੋ ਕੇ ਤੂੰ ਇੰਨਾ ਦੁਖੀ ਕੀਤਾ ਮੈਨੂੰ, ਮੈਂ ਤਾਂ ਤੂੰ ਕਹਿੰਦਾ ਪਹਿਲਾਂ ਇਹ ਗੱਲ ਸੋਚਦਾ। ਅੱਗੇ ਅਸੀਂ ਉੱਥੇ ਹੀ ਹੋਈਦਾ, ਉੱਥੇ ਫਿਰ ਨਿਆਣੇ ਵੀ ਕਹਿੰਦੀ ਮੰਮੀ ਤੇ ਕਹਿੰਦੀ ਤੂੰ ਉੱਧਰ ਹੀ ਨਿਆਣੇ ਲੈ ਕੇ, ਨਿਆਣੇ ਫਿਰ ਰੌਲਾ ਪਾਉਂਦੇ, ਕਹਿੰਦੀ ਬਾਜੇ ਵੇਲੇ ਸੀਨ ਵੇਲੇ ਹਨਾ ਕੱਟਣ ਵੇਲੇ ਕਹਿੰਦੀ ਫਿਰ ਖਰਾਬ ਹੋ ਜਾਂਦਾ ਹੈ, ਕਹਿੰਦੀ ਨਿਆਣੇ ਰੌਲਾ ਬਹੁਤ ਪਾਉਂਦੇ। ਤਾਂ ਉਹ ਉੱਧਰ ਹੀ ਸੀਗੀ। ਤਾਂ ਜਦੋਂ ਫਿਰ ਮੈਂ ਤਾਂ ਜਦੋਂ ਰਮਨ ਮੈਨੂੰ ਕਹਿੰਦੀ ਕਹਿੰਦੀ ਮੰਮੀ ਕਹਿੰਦੀ ਮੋਟਰਸਾਈਕਲ ਖੜਾ ਹੋਇਆ, ਤਾਂ ਕਹਿੰਦੀ ਗੁਰਵਿੰਦਰ ਆਇਆ, ਉੱਧਰ ਨੂੰ ਚੱਲ ਜਾ। ਉਹ ਜਦੋਂ ਅੰਦਰ ਵੜਿਆ, ਮਗਰੇ ਮੈਂ ਅੰਦਰ ਵੜ ਗਈ। ਤਾਂ ਮੀਨੂ ਨੂੰ ਕਰਦਾ ਸੀ ਤੇ ਤਾਂ ਮੀਨੂ ਕਹਿ- ਕਹਿੰਦਾ ਤੂੰ
ਪਾਣੀ ਪਿਲਾਓ ਲਿਆ ਕੇ ਮਾਤਾ ਨੂੰ।
ਆਇਆ ਬਾਰਾਂ ਸਾਲ ਕਹਿੰਦਾ ਕੱਟੇ, ਬਾਰਾਂ ਤੇਰਾਂ ਸਾਲ, ਕਹਿੰਦਾ ਹੁਣ ਚੰਗਾ ਨਹੀਂ ਲੱਗਦਾ, ਲੋਕੀ ਗੱਲਾਂ ਬਹੁਤ ਕਰਦੇ ਆ ਏਦਾਂ। ਇਹ ਕਹਿੰਦੀ ਇਹ ਤੂੰ ਪਹਿਲਾਂ ਸੋਚਣਾ ਸੀ। ਮੈਂ ਕਹਿੰਦੀ ਕਿੰਨਾ ਕੁ- ਕਹਿੰਦਾ ਬਾਰਾਂ ਸਾਲ ਕੱਟੇ, ਕਹਿੰਦੀ ਮੈਨੂੰ ਨਹੀਂ ਪਤਾ ਜਿੱਦਾਂ ਮੈਂ ਲਹੂ ਦੇ ਘੁੱਟ ਭਰ ਭਰ ਕੇ ਬਾਰਾਂ ਸਾਲ ਉੱਥੇ ਕੱਟੇ, ਵੀ ਤੂੰ ਮੈਨੂੰ ਕਿੰਨਾ ਦੁਖੀ ਕੀਤਾ, ਚੀਜ਼ ਕੋਈ ਨਾ ਕਹਿੰਦੀ ਤੂੰ ਛੱਡੀ। ਪਹਿਲਾਂ ਦੇਖ ਭਾਜੀ ਗੱਡੀ ਦਿੱਤੀ, ਗੱਡੀ ਤਾਂ ਉਹਨੇ ਵੇਚ ਦਿੱਤੀ, ਸਵਿਫਟ ਗੱਡੀ ਸੀਗੀ। ਫਿਰ ਬਾਅਦ ਵਿੱਚ ਜੋ ਘਰ ਦਾ ਸਮਾਨ ਸਾਰਾ ਕੁਛ ਸਾਰਾ ਕੁਛ ਦੇਈ ਵੇਚੀ ਗਿਆ। ਜਦੋਂ ਕੁੜੀ ਨੇ ਕਹਿਣਾ ਇਹ ਕੋਈ ਨਾ ਮੈਂ ਲੈ ਦਊਂਗਾ, ਲੈਣਾ ਕਿੱਥੋਂ ਸੀ ਸੀ ਕੋਈ ਚੀਜ਼ ਨਹੀਂ ਘਰ ਦੀ ਛੱਡੀ। ਅੱਕ ਕੇ ਕੁੜੀ ਦੁਖੀ ਹੋ ਕੇ ਫਿਰ ਇੱਥੋਂ ਆਈ, ਇੱਥੇ ਆਈ ਦੁਖੀ ਹੋ ਕੇ। ਜਦੋਂ ਫਿਰ ਆਈ ਤਾਂ ਬਾਅਦ ਵਿੱਚ ਤੇ ਘਰਦਿਆਂ ਨੇ ਵੀ ਨਹੀਂ ਸਾਥ ਦਿੱਤਾ। ਨਹੀਂ ਤਾਂ ਜੇ ਆਪਣਾ ਨਿਆਣਾ ਗਲਤ ਹੁੰਦਾ ਤਾਂ ਮਾਪਾ ਕਹਿੰਦਾ ਹੁੰਦਾ ਪੁੱਤ ਅਸੀਂ ਜੋ ਹੈਗੇ ਤੂੰ ਕਾਹਨੂੰ ਜਾਣਾ ਆ। ਤਾਂ ਮੀਨੂ ਚਲੇ ਗਈ। ਕਹਿੰਦਾ ਮੈਂ ਇੱਕ ਮਹੀਨਾ ਤੂੰ ਜਾਇਆ ਤਾਂ ਨਿਆਣੇ ਰੋਟੀ ਤੋਂ ਵੀ ਔਖੇ ਹੋਣੇ ਆ, ਵੀ ਮੈਂ ਬਈ ਚੱਲ ਨਿਆਣੇ ਉੱਥੇ ਤਾਂ ਮੈਂ ਆਪਣਾ ਇਲਾਜ ਕਰਾ ਲਊਂਗਾ। ਇਹ ਕਹਿੰਦੀ ਚੱਲ ਠੀਕ ਆ। ਸੱਤ ਅੱਠ ਹਜ਼ਾਰ ਰੁਪਈਆ ਉਹਨੂੰ ਦੇ ਕੇ ਆਈ। ਤਾਂ ਬਾਅਦ ਵਿੱਚ ਜਦੋਂ ਫਿਰ ਮੀਨੂ ਇੱਥੇ ਆ ਗਈ, ਤੀਏ ਦਿਨ ਫਿਰ ਉਹਦੀ ਸੱਸ ਦਾ ਫੋਨ ਆਇਆ। ਕਹਿੰਦੀ ਉਹਨੇ ਫਰਿੱਜ ਕਹਿੰਦੀ ਦੇ ਦਿੱਤੀ ਆ। ਕਹਿੰਦੀ ਹੁਣ ਦਸ ਹਜ਼ਾਰ ਫਰਿੱਜ ਵੀ ਕਹਿੰਦੀ ਦੇ ਦਿੱਤੀ ਤਾਂ ਨਿਆਣਿਆਂ।
ਸਰ, ਇਹ ਕੀ ਮਾਮਲਾ ਸਾਹਮਣੇ ਆਇਆ?
ਤੇ ਮੁਕੰਦਪੁਰ ਥਾਣੇ ਵਿੱਚ ਪਿੰਡ ਰਟੈਂਡਾ ਪੈਂਦਾ। ਇੱਥੇ ਲੜਕੀ ਮਨਦੀਪ ਕੌਰ ਜਿਹੜੀ ਆ, ਇਹਦਾ ਆਪਣੇ ਹਸਬੰਡ ਨਾਲ ਆਪਣੇ ਚੱਲਦਾ ਸੀ ਲੜਾਈ ਝਗੜੇ ਦਾ ਤੇ ਇਹ ਆਪਣੇ ਪੇਕੇ ਪਿੰਡ ਇੱਥੇ ਰਹਿੰਦੀ ਸੀ। ਅੱਜ ਵਕਤ ਕਰੀਬ ਸਾਢੇ ਕੁ ਪੰਜ ਵਜੇ ਨਾਲ ਇਹਦੇ ਅਹ, ਮਨਦੀਪ ਕੌਰ ਦੀ ਮਦਰ ਨੇ ਦੱਸਿਆ ਵੀ ਇਹਦਾ ਜਿਹੜਾ ਜਵਾਈ ਸੀ ਉਹ ਮੋਟਰਸਾਈਕਲ ਤੇ ਆਇਆ ਤੇ ਮੇਰੀ ਜਿਹੜੀ ਲੜਕੀ ਸੀ ਉਹ ਕੱਪੜੇ ਸੀਨ ਦਾ ਕੰਮ ਕਰਦੀ ਸੀ ਆਪਣੇ ਕਮਰੇ 'ਚ ਬੈਠੀ। ਉਹ ਯਕਦਮ ਆ ਕੇ ਉਹਨਾਂ ਝਗੜਾ ਕਰਨ ਲੱਗ ਪਿਆ ਤੇ ਉਹਦੇ ਆ ਕੇ ਨੇ ਅਹ, ਗੋਲੀਆਂ ਚਲਾਤੀਆਂ ਵੱਲੋਂ।
ਅਹ ਕਿੰਨੀਆਂ ਗੋਲੀਆਂ ਲੱਗੀਆਂ ਕੁੜੀ ਦੇ?
ਕੁੜੀ ਦੇ ਪਹਿਲਾਂ ਇੱਕ ਧੌਣ 'ਚ ਲੱਗੀ ਆ, ਇੱਕ ਛਾਤੀ ਲੱਗੀ ਆ। ਦੋ ਗੋਲ ਇੱਥੇ ਮਿਲੇ ਆ, ਕੋਲ ਮਿਲੇ ਆ ਇੱਥੇ ਮੌਕੇ ਤੇ।
ਤੇ ਉਹ ਜਿਹੜਾ ਇਹਦਾ ਆਦਮੀ ਸੀਗਾ ਉਹ
ਉਹ ਗੋਲੀਆਂ ਚਲਾਉਣ ਤੋਂ ਬਾਅਦ ਇੱਥੋਂ ਮੌਕੇ ਤੋਂ ਫਰਾਰ ਹੋ ਗਿਆ।
ਉਹ ਉਹਦਾ ਕੁਝ ਪਤਾ ਲੱਗਾ?
ਉਹਦੇ ਬਾਰੇ ਐਸੇ ਹੀ ਪੁਲਿਸ ਪਾਰਟੀਆਂ ਗਈਆਂ ਟ੍ਰੇਸ ਕਰ ਰਹੀਆਂ।
ਸਰ ਸਰ ਕੀ ਨਾਮ ਕੀ ਹੈ ਉਹ ਲੜਕੇ ਦਾ?
ਗੁਰਵਿੰਦਰ ਸਿੰਘ ਸੀ।
ਤੇ ਉਹਦਾ ਪਤਾ ਲੱਗਾ ਪਿੰਡ ਕਿਹੜਾ?
ਉਹਦਾ ਪਿੰਡ ਆਪਣੇ ਫਿਲੌਰ ਥਾਣੇ 'ਚ ਪੈਂਦਾ ਰਾਜਪੁਰ।
ਤੇ ਕੁੜੀ ਤਾਂ ਇੱਥੇ ਦੀ ਸੀ ਪਿੰਡ ਦੀ?
ਕੁੜੀ ਰਟੈਂਡੇ ਦੀ ਰਹਿਣ ਵਾਲੀ ਸੀ, ਇਹਦਾ ਉਹਨਾਂ ਨਾਲ ਝਗੜਾ ਚੱਲਦਾ ਸੀ, ਡੇਢ ਕੁ ਸਾਲ ਤੋਂ ਉੱਥੇ ਰਹਿ ਰਹੀ ਸੀ।
ਬੱਚੇ ਕਿੰਨੇ
ਉਹਦੇ ਛੋਟੇ ਬੱਚੇ ਆ ਦੋ, ਇੱਕ ਬੇਟਾ ਇੱਕ ਬੇਟੀ।
ਡਾਕਟਰ ਸਾਹਿਬ, ਕੀ ਨਾਂ ਤੁਹਾਡਾ?
ਮਾਈਸੈਲਫ ਡਾਕਟਰ ਬਲਜੀਤ ਕਮਲ।
ਅਹ ਬਲਜੀਤ ਜੀ, ਅੱਜ ਜਿਹੜੀ ਆ ਡੈੱਡ ਬੋਡੀਆਂ ਤੁਹਾਡੇ ਕੋਲ ਆਈਆਂ, ਉਹਦੇ ਬਾਰੇ ਦੱਸੋਗੇ ਥੋੜ੍ਹਾ ਜਿਹਾ?
ਅਹ ਸਾਡੇ ਕੋਲ ਤਕਰੀਬਨ ਸੱਤ ਵੱਜ ਕੇ ਦਸ ਮਿੰਟ ਤੇ ਨਾ ਇੱਕ ਬਰੋਡ ਡੈਡ ਕੇਸ ਆਇਆ ਸੀਗਾ ਪਿੰਡ ਆਪਣੇ ਰਟੈਂਡੇ ਤੋਂ। ਉਹ ਦੱਸ ਰਹੇ ਸੀਗੇ ਵੀ ਇੱਥੇ ਗਨ ਸ਼ਾਟ ਇੰਜਰੀਜ਼ ਹੋਈਆਂ, ਉਹਦੇ ਸੰਬੰਧ ਵਿੱਚ ਲੈ ਕੇ ਆਏ ਸੀ। ਜਦੋਂ ਅਸੀਂ ਐਗਜ਼ਾਮਨ ਕੀਤਾ ਤੇ ਉਹ ਡੈੱਡ ਸੀਗੀ ਲੇਡੀ। ਤੇ ਸੱਤ ਵੱਜ ਕੇ ਵੀਹ ਮਿੰਟ ਇੱਕ ਮੇਲ ਪੇਸ਼ੈਂਟ ਮੇਲ ਆਇਆ, ਮਨਪ੍ਰੀਤ ਕੌਰ ਉਹਦਾ ਨਾਮ ਸੀਗਾ, ਅਹ ਗੁਰਵਿੰਦਰ ਸਿੰਘ, ਰੈਜ਼ੀਡੈਂਟ ਆਫ ਪਿੰਡ ਰਾਜਪੁਰਾ, ਡਿਸਟ੍ਰਿਕਟ ਜਲੰਧਰ, ਉਹ ਵੀ ਬਰੋਡ ਡੈਡ ਸੀਗਾ। ਦੋਨੋਂ ਗਨ ਸ਼ਾਟ ਇੰਜਰੀਜ਼ ਦੇ ਨਾਲ ਹੀ ਆਏ ਸੀਗੇ ਸਾਡੇ ਕੋਲ।
ਅਹ ਕਿੰਨੀਆਂ ਕਿੰਨੀਆਂ ਗੋਲੀਆਂ ਲੱਗੀਆਂ, ਕੁਝ ਪਤਾ ਲੱਗਾ?
ਤੇ ਜਿਹੜਾ ਤਾਂ ਹੈਗਾ ਮੇਲ, ਉਹਦੇ ਤਾਂ ਹੈਗੀ ਫੋਰਹੈਡ ਤੇ ਸਾਨੂੰ ਦਿਖਾਈ ਦੇ ਰਹੀ ਸੀਗੀ, ਤੇ ਜਿਹੜੀ ਲੇਡੀ ਆ ਉਹਦੀ ਲੈਫਟ ਸਾਈਡ ਤੇ ਨੈਕ ਤੇ ਸੀਗੀ ਜੀ।
ਇੱਕ ਹੀ ਗੋਲੀ ਲੱਗੀ ਉਹਦੇ?
ਇਹ ਫਿਲਹਾਲ ਤਾਂ ਸਾਨੂੰ ਤਾਂ ਇੱਕੋ ਲੱਗਦੀ, ਬਾਕੀ ਪੋਸਟਮਾਰਟਮ ਜੋ ਕਨਫਰਮ ਹੋਏਗਾ ਸਾਰਾ ਕੁਝ।
ਠੀਕ ਹੈ, thank you.
ਹਾਂਜੀ।